ਤੇ ਹੁਣ ਧੀ ਦਾ ਵਿਆਹ ਰੱਖਿਆ ਹੈ, ਕਿਸ ਤਰ੍ਹਾਂ ਦੇ ਘਰ 'ਚ ਹਾਲਾਤ ਨੇ?
ਹਾਲਾਤ ਵੀਰ ਜੀ ਬਹੁਤ ਜ਼ਿਆਦਾ ਮੁਸ਼ਕਿਲ ਹੈ, ਇੱਕ ਪੈਸੇ ਦਾ ਵੀ ਜੁਗਾੜ ਨਹੀਂ ਹੈ ਜੀ ਹੈਗਾ ਵੀਰ ਜੀ। ਵੀਰ ਜੀ, ਪਰਸੋਂ ਬਰਾਤ ਆ, ਕੱਲ ਨੂੰ ਮੇਲ ਆ ਕੁੜੀ ਦਾ, ਤੇ ਵੀਰ ਜੀ ਪੈਸਾ ਧੇਲਾ ਨਹੀਂ ਹੈਗਾ ਕੋਲ। ਵੀਰ ਨਹੀਂ ਆਏ ਆ, ਨਿਸ਼ਾਨ ਭਾਈ ਨਹੀਂ, ਇਹਨਾਂ ਮਦਦ ਕੀਤੀ ਆ। ਹੋਰ ਇੱਕ ਵੀਰ ਆਇਆ, ਉਹ ਮਦਦ ਕਰਕੇ ਗਿਆ ਵਾ। ਵੀਰ ਜੀ, ਹੁਣ ਥੋੜਾ ਜਿਹਾ ਦਿਲ ਨੂੰ ਸਕੂਨ ਮਿਲਿਆ ਵਾ ਕਿ ਮੇਰੀ ਧੀ ਆ, ਉਹ ਸੁਖੀ ਸੁਖੀ ਆਪਦੇ ਘਰੇ ਜਾ ਸਕਦੀ।
ਸੋਚਿਆ ਸੀ ਕਿ ਇਸ ਤਰ੍ਹਾਂ ਵਿਆਹ ਹੋਏਗਾ ਧੀ ਦਾ, ਕਿਉਂਕਿ ਧੀਆਂ ਦਾ ਤਾਂ ਰਾਣੀ ਬਣਾ ਕੇ ਤੋਰੀਦਾ ਹਮੇਸ਼ਾ।
ਵੀਰ ਜੀ, ਇਹੋ ਜਿਹਾ ਕਦੀ ਨਹੀਂ, ਮੈਂ ਆਪਣੇ ਸੁਪਨੇ 'ਚ ਵੀ ਨਹੀਂ ਸੋਚਿਆ ਵੀ ਮੈਂ ਇਦਾਂ ਆਪਣੀ ਕੁੜੀ ਦਾ ਵਿਆਹ ਕਰੂੰਗਾ।
ਕੀ ਕੀ ਲੱਗਦਾ, ਕੀ ਕੀ ਹੋਣਾ ਚਾਹੀਦਾ ਸੀਗਾ ਜਦੋਂ ਸੋਚਿਆ ਹੋਊਗਾ ਕਿ ਵਿਆਹ ਦੇ ਵਿੱਚ ਮੇਰੇ ਕੋਲ ਆਹ ਚੀਜ਼ਾਂ ਹੋਣੀਆਂ ਚਾਹੀਦੀਆਂ?
ਵਿਆਹ ਦੇ ਵਿੱਚ ਇਹ ਕਿ ਮੇਰੇ ਮੰਮਾ ਪਾਪਾ ਖੁਸ਼ ਹੋਣਾ ਚਾਹੀਦੇ ਆ ਤੇ ਮੇਰਾ ਭਰਾ ਖੁਸ਼ ਹੋਣਾ, ਤੇ 2 ਦਿਨ ਪਹਿਲਾਂ ਡੀਜੇ ਲੱਗਣੇ ਚਾਹੀਦੇ ਮੇਰੇ ਘਰੇ।
ਜਦੋਂ ਕਿਸੇ
ਸਵਰਗ ਉਹ ਹੁੰਦਾ ਵਾ ਜਿਹੜਾ ਕਿਸੇ ਨੂੰ ਖੁਸ਼ੀ ਦੇ ਕੇ ਤੇ ਤੁਸੀਂ ਕਿਸੇ ਦੇ ਚਿਹਰੇ ਤੇ ਸਮਾਈਲ ਲਿਆਓ, ਖੁਸ਼ੀਆਂ ਮੁੱਲ ਨਹੀਂ ਮਿਲਦੀਆਂ।
ਖੁਸ਼ੀ ਦੇ।
ਨਰਕ ਉਹ ਹੁੰਦਾ ਜਿਹੜਾ ਸਾਰੀ ਟੈਨਸ਼ਨਾਂ 'ਚ ਰਹਿਣਾ, ਰਾਤ ਨੂੰ ਸੌਣ ਲੱਗਿਆ ਵੀ ਗੋਲੀਆਂ ਖਾ ਕੇ ਤੇ ਗਾਲਾਂ ਹੀ ਕੱਢੀ ਜਾਣੀਆਂ। ਤੇ ਸਵਰਗ ਉਹ ਸਵੇਰੇ ਉੱਠ ਕੇ ਜਿਹੜਾ ਪ੍ਰਮਾਤਮਾ ਦਾ ਸ਼ੁਕਰੀਆ ਅਦਾ ਕਰਨਾ ਵੀ ਸੱਚੇ ਪਾਤਸ਼ਾਹ, ਤੂੰ ਮੈਨੂੰ ਇੱਕ ਦਿਨ ਹੋਰ ਦਿੱਤਾ, ਤੇਰਾ ਧੰਨਵਾਦ। ਰਾਤ ਨੂੰ ਸੌਣ ਲੱਗਿਆ ਵੀ ਕਹਿਣਾ ਤੇਰਾ ਧੰਨਵਾਦ।
ਅਕਸਰ ਹੀ ਕੁੜੀਆਂ ਆਪਣੇ ਸੁਪਨੇ ਦੇ ਵਿੱਚ ਰਾਣੀਆਂ ਬਣ ਕੇ ਦੂਸਰੇ ਘਰ ਵਿੱਚ ਜਾਣ ਦਾ ਸੁਪਨਾ ਵੇਖਦੀਆਂ ਨੇ, ਲੇਕਿਨ ਕਈ ਇਸ ਤਰ੍ਹਾਂ ਦੀਆਂ ਧੀਆਂ ਨੇ ਜਿਨ੍ਹਾਂ ਦੇ ਹਾਲਾਤ ਘਰ 'ਚ ਬਹੁਤ ਬਦ ਤੋਂ ਬਦਤਰ ਨੇ ਤੇ ਉਹਨਾਂ ਦਾ ਸੁਪਨਾ ਜਿਹੜਾ ਹੈ ਉਹ ਅਧੂਰਾ ਨਜ਼ਰ ਆਉਂਦਾ ਹੈ। ਲੇਕਿਨ ਸੋਸ਼ਲ ਮੀਡੀਆ ਦੇ ਵਿੱਚ ਇੰਨਾ ਕੁ ਦਮ ਹੈ ਕਿ ਕਿਸੇ ਵੀ ਵਿਅਕਤੀ ਵੱਲੋਂ ਪਾਈ ਗਈ ਪੋਸਟ ਉਸ ਨੂੰ ਦਿਨੋਂ ਦਿਨ ਜੋ ਹੈ ਅਸਮਾਨ ਤੇ ਲੈ ਜਾਂਦੀ ਹੈ ਤੇ ਅਸਮਾਨੋਂ ਥੱਲੇ ਸੁੱਟ ਦਿੰਦੀ ਹੈ। ਇੱਕ ਇਸ ਤਰ੍ਹਾਂ ਦੇ ਘਰ ਦੇ ਵਿੱਚ ਮੌਜੂਦ ਹਾਂ ਜਿੱਥੇ ਕਿ ਇੱਕ ਧੀ ਦਾ ਵਿਆਹ ਹੈ ਪਰਸੋਂ, ਲੇਕਿਨ ਹਾਲਾਤ ਘਰ ਦੇ ਬਹੁਤ ਬਦ ਤੋਂ ਬਦਤਰ ਨੇ। ਹਾਲਾਂਕਿ ਪਰਿਵਾਰ ਦਾ ਮਦਦ ਕਰਨ ਵਾਸਤੇ ਕਈ NRIs ਜਿਹੜੇ ਨੇ ਉਹ ਵੀ ਸਾਹਮਣੇ ਆ ਰਹੇ ਨੇ, ਕੋਈ ਪੰਜਾਬ ਦੇ ਲੋਕ ਨੇ, ਕਿਉਂਕਿ ਅਕਸਰ ਹੀ ਪੰਜਾਬ ਆਪਣੀ ਦਰਿਆਦਿਲੀ ਕਰਕੇ ਜਾਣੇ ਜਾਂਦੇ ਨੇ ਤੇ ਨਾਲ ਹੀ ਉਹਨਾਂ ਵੱਲੋਂ ਆਪਣੇ ਅਲੱਗ ਪਹਿਚਾਣ ਕਰਕੇ ਜਿਹੜਾ ਹੈ ਉਹ ਜਾਣਿਆ ਜਾਂਦਾ ਹੈ। ਲੇਕਿਨ ਉਸ ਧੀ ਦੇ ਪਿਤਾ ਜੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ, ਉਹਨਾਂ ਦਾ ਵੀ ਇਲਾਜ ਜਿਹੜਾ ਹੈ ਉਹ ਵੀ ਹੋਣ ਵਾਲਾ ਹੈ, ਕਿਉਂਕਿ ਅਕਸਰ ਹੀ ਅਸੀਂ ਜਦੋਂ ਦੇਖਦੇ ਹਾਂ ਕਿ ਘਰਾਂ ਦੇ ਵਿੱਚ ਹਾਲਾਤ ਜ਼ਰੂਰ ਬਦ ਤੋਂ ਬਦਤਰ ਹੋ ਜਾਂਦੇ ਨੇ ਕਿ ਜਦੋਂ ਬਾਪ ਜਿਹੜਾ ਹੈ ਉਹ ਕੁਝ ਬਿਮਾਰ ਹੋ ਜਾਵੇ। ਗੱਲਬਾਤ ਕਰਦੇ ਹਾਂ। ਭਾਜੀ, ਕੀ ਨਾਮ ਹੈ ਤੁਹਾਡਾ ਜੀ?
ਕੁਲਦੀਪ ਸਿੰਘ ਭਾਈ ਨਾਮ।
ਕਿੱਥੋਂ ਦੇ ਰਹਿਣ ਵਾਲੇ ਹੋ ਤੁਸੀਂ?
ਵੀਰ ਜੀ, ਮੈਂ ਪਿੰਡ ਕਾਦੀਗਿੱਲ, ਜ਼ਿਲ੍ਹਾ ਤਰਨਤਾਰਨ ਦਾ ਰਹਿਣ ਵਾਲਾ।
ਤੇ ਕਿਸ ਤਰ੍ਹਾਂ ਇਹ ਤੁਹਾਡਾ ਹਾਲਾਤ ਕਿਸ ਤਰ੍ਹਾਂ ਬਣੇ ਸੀਗੇ ਜੀ ਤੁਹਾਡੇ?
ਵੀਰ ਜੀ, ਮੈਂ ਕੰਮ ਕਰਦਾ, ਲੱਕੜ ਦਾ ਵਪਾਰ ਕਰਦਾ ਤੇ ਮੇਰਾ ਐਕਸੀਡੈਂਟ ਹੋ ਗਿਆ, ਉੱਤੋਂ ਡਿੱਗ ਪਿਆ ਮੈਂ ਵੀਰ ਜੀ। ਸਫੈਦੇ ਤੋਂ ਤੇ ਮੇਰੀ ਰੀੜ੍ਹ ਦੀ ਹੱਡੀ 'ਚ ਤੇੜ ਆ ਗਈ ਆ ਤੇ ਲੱਤਾਂ ਨੂੰ ਜਿਹੜਾ ਸਰਕਲ ਦਿੰਦਾ ਮਣਕਾ, ਉਹ ਪਾੜ ਗਿਆ ਵੀਰ ਜੀ। ਮੈਨੂੰ 8 ਸਾਲ ਹੋ ਗਏ ਵੀਰ ਜੀ, ਮੈਂ ਇਸ ਤਰ੍ਹਾਂ ਹੀ ਰਹਿਣਾ। ਮਤਲਬ ਅੱਗੇ ਮੈਂ 7 ਸਾਲ ਤੇ ਮੰਜੇ ਤੇ ਹੀ ਐ ਪਲੇਨ ਹੀ ਕੱਟੇ ਆ ਨਾ ਵੀਰ ਜੀ। ਤੇ ਸਾਲ ਕੁ ਹੋ ਗਿਆ ਮੈਂ ਇਸ ਤਰ੍ਹਾਂ ਮਾੜਾ ਮੋਟਾ ਤੁਰ ਫਿਰ ਲੈਣਾ ਘਰੇ ਘਰੇ ਵੀਰ ਜੀ ਆ।
ਤੇ ਹੁਣ ਧੀ ਦਾ ਵਿਆਹ ਰੱਖਿਆ ਹੈ, ਕਿਸ ਤਰ੍ਹਾਂ ਦੇ ਘਰ 'ਚ ਹਾਲਾਤ ਨੇ?
ਹਾਲਾਤ ਵੀਰ ਜੀ ਬਹੁਤ ਜ਼ਿਆਦਾ ਮੁਸ਼ਕਿਲ ਹੈ, ਇੱਕ ਪੈਸੇ ਦਾ ਵੀ ਜੁਗਾੜ ਨਹੀਂ ਹੈ ਜੀ ਹੈਗਾ ਵੀਰ ਜੀ। ਵੀਰ ਜੀ, ਪਰਸੋਂ ਬਰਾਤ ਆ, ਕੱਲ੍ਹ ਨੂੰ ਮੇਲ ਆ ਕੁੜੀ ਦਾ, ਤੇ ਵੀਰ ਜੀ ਪੈਸਾ ਧੇਲਾ ਨਹੀਂ ਹੈਗਾ ਕੋਲ। ਵੀਰ ਹੋਣੀ ਆਏ ਆ, ਨਿਸ਼ਾਨ ਭਾਈ ਹੋਣੀ, ਇਹਨਾਂ ਮਦਦ ਕੀਤੀ ਆ। ਹੋਰ ਇੱਕ ਵੀਰ ਆਇਆ, ਉਹ ਮਦਦ ਕਰਕੇ ਗਿਆ ਵਾ। ਵੀਰ ਜੀ, ਹੁਣ ਥੋੜ੍ਹਾ ਜਿਹਾ ਦਿਲ ਨੂੰ ਸਕੂਨ ਮਿਲਿਆ ਵਾ ਕਿ ਮੇਰੀ ਧੀ ਆ, ਉਹ ਸੁਖੀ ਸੁਖੀ ਆਪਦੇ ਘਰੇ ਜਾ ਸਕਦੀ।
ਅਕਸਰ ਹੀ ਅਸੀਂ ਜਦੋਂ ਵਿਆਹ ਸ਼ਾਦੀਆਂ ਦੀ ਗੱਲ ਸੁਣਦੇ ਹਾਂ ਤੇ ਬੜੇ ਵੱਡੇ ਵੱਡੇ ਵਿਆਹ ਦੇਖਦੇ, ਵੱਡੇ ਵੱਡੇ ਰੈਸਟੋਰੈਂਟ ਹੁੰਦੇ ਨੇ, ਹੋਟਲ ਹੁੰਦੇ ਨੇ, ਮੇਲ ਆਉਂਦੇ ਨੇ। ਤੁਹਾਡੇ ਘਰ 'ਚ ਕੋਈ ਇਸ ਤਰ੍ਹਾਂ ਦੀ ਚੀਜ਼ ਨਜ਼ਰ ਨਹੀਂ ਆਉਂਦੀ। ਕੀ ਕਾਰਨ ਸਮਝਦੇ ਕਿ ਪੈਸੇ ਦੀ ਕਿੱਲਤ ਕਰਕੇ ਸਿਰਫ ਇਹ ਸਭ ਕੁਝ ਨਹੀਂ ਹੋ ਪਾ ਰਿਹਾ?
ਹਾਂਜੀ ਵੀਰ ਜੀ, ਪੈਸੇ ਦੀ ਬਹੁਤ ਮੁਸ਼ਕਿਲ ਹੈ। ਘਰ ਵੀ ਕਿਰਾਏ ਤੇ ਆ ਵੀਰ ਜੀ। 6 ਮਹੀਨਿਆਂ ਦਾ ਵੀਰ ਜੀ ਕਿਰਾਇਆ ਜੁੜਿਆ ਵਾ। ਦਵਾਈ ਦਾਰੂ ਦੇ ਪੈਸੇ ਲੱਗ ਜਾਂਦੇ। ਦਰਦ ਵੀਰ ਜੀ ਬਹੁਤ ਜ਼ਿਆਦੀ ਹੁੰਦੀ ਆ ਵੀਰ ਜੀ। ਮੈਂ ਰਾਤ ਦੇ 2-2 ਵਜੇ, 3-3 ਵਜੇ, ਸਾਰੀ ਸਾਰੀ ਰਾਤ ਵੀਰ ਜੀ ਕਈ ਵੇਲੇ ਰੋਂਦੇ ਦੀ ਹੀ ਲੰਘ ਜਾਂਦੀ ਹੈ। ਦਰਦ ਬਹੁਤ ਜ਼ਿਆਦੀ।
ਕਮਾਈ ਕਰਨ ਵਾਲੇ ਤੁਸੀਂ ਸੀ ਇਕੱਲੇ?
ਹਾਂਜੀ ਵੀਰ ਜੀ, ਮੈਂ ਇਕੱਲਾ ਹੀ ਕਮਾਉਣਾ ਵਾਂ ਤੇ ਬਾਕੀ ਪਰਿਵਾਰ ਸਾਰਾ ਘਰੇ ਬਹਿੰਦਾ ਏ। ਵਧੀਆ ਰੋਟੀ ਪਾਣੀ ਖਾਂਦੇ ਆ, ਸਰਕਲ ਚੱਲਦਾ ਏ। ਹੁਣ ਇਹਨਾਂ ਦੀ ਮੰਮੀ ਨੂੰ ਕੰਮ ਕਰਨਾ ਪੈ ਰਿਹਾ ਵੀਰ ਜੀ।
ਤੇ ਸੱਟ ਕਿਸ ਤਰ੍ਹਾਂ ਲੱਗੀ ਸੀ ਤੁਹਾਡੇ?
ਸੱਟ ਵੀਰ ਜੀ, ਮੈਂ ਲੱਕੜ ਦਾ ਵਪਾਰ ਕਰਦਾ ਹਾਂ, ਕੰਮ ਕਰਦਾ ਹਾਂ ਤੇ ਮੈਂ ਉੱਤੋਂ ਰੁੱਖ ਤੋਂ ਡਿੱਗ ਪਿਆ ਵੀਰ ਜੀ।
ਕਿਸੇ ਦੇ ਘਰੇ ਹੀ ਰੁੱਖ ਸਫੈਦੇ, ਉਹ ਵੱਢਣ ਚੜ੍ਹਿਆ, ਉੱਤੇ ਚੜ੍ਹ ਕੇ ਵੱਢਣਾ ਪੈਣਾ, ਉੱਤੋਂ ਮੇਰੇ ਹੱਥ ਛੁੱਟ ਗਏ ਤੇ ਮੈਂ ਥੱਲੇ ਡਿੱਗ ਪਿਆ ਆਣ ਕੇ ਤੇ ਰੀੜ੍ਹ ਦੀ ਹੱਡੀ ਤੇੜ ਆ ਗਈ ਵੀਰ ਜੀ।
ਅੱਛਾ ਜੀ। ਉਸ ਤੋਂ ਬਾਅਦ ਫਿਰ ਬਿਮਾਰ ਹੋ ਗਏ?
ਬਿਮਾਰ ਹੋ ਗਏ ਵੀਰ ਜੀ। ਉਸ ਤੋਂ ਬਾਅਦ ਮੈਂ ਮੰਜੇ ਤੇ ਵੀਰ ਜੀ 8 ਸਾਲ, 7 ਸਾਲ ਮੰਜੇ ਤੇ ਕੱਟੇ ਆ ਤੇ 1 ਸਾਲ ਹੁਣ ਮੈਂ ਹਜੇ ਵੀ ਮੰਜੇ ਤੇ ਹੀ ਆ ਵੀਰ ਜੀ। ਜਦੋਂ ਕੰਮ ਨਹੀਂ, ਕੋਈ ਕਾਰ ਨਹੀਂ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ ਵੀਰ ਜੀ।
ਤੇ ਫਿਰ ਇਲਾਜ ਕਿੱਦਾਂ ਕਰਵਾਇਆ ਤੁਸੀਂ ਘਰ ਘੁਰ ਵਿੱਚ?
ਇਲਾਜ ਵੀਰ ਜੀ, ਮੇਰਾ ਘਰ ਹੀ ਥੋੜ੍ਹਾ ਬਹੁਤਾ, ਉਹ ਵੇਚ ਕੇ ਤੇ ਵੀਰ ਜੀ ਉਹ ਮੈਂ ਉੱਤੇ ਲਾਇਆ ਤੇ ਹੁਣ ਵੀਰ ਜੀ ਮੈਂ ਕਿਰਾਏ ਤੇ ਰਹਿਣਾ ਵਾਂ ਤੇ ਇਲਾਜ ਵੀ ਪੂਰਾ ਚੰਗੀ ਤਰ੍ਹਾਂ ਨਹੀਂ ਹੋਇਆ, ਪੈਸੇ ਖਤਮ ਹੋ ਗਏ।
ਕਦੀ ਸੋਚਿਆ ਸੀ ਕਿ ਇਸ ਤਰ੍ਹਾਂ ਵਿਆਹ ਹੋਏਗਾ ਧੀ ਦਾ? ਕਿਉਂਕਿ ਧੀਆਂ ਦਾ ਤਾਂ ਰਾਣੀ ਬਣਾ ਕੇ ਤੋਰੀਦਾ ਹਮੇਸ਼ਾ।
ਵੀਰ ਜੀ, ਇਹੋ ਜਿਹਾ ਕਦੀ ਨਹੀਂ, ਮੈਂ ਆਪਣੇ ਸੁਪਨੇ 'ਚ ਵੀ ਨਹੀਂ ਸੋਚਿਆ ਵੀ ਮੈਂ ਇੱਦਾਂ ਆਪਣੀ ਕੁੜੀ ਦਾ ਵਿਆਹ ਕਰੂੰਗਾ। ਵੀਰ ਜੀ, ਬੜੇ ਵਧੀਆ ਸਕੂਲੇ ਜਾਂਦੇ, ਪੜ੍ਹਦੇ ਲਿਖਦੇ ਸੀ, ਪਰ ਜਦੋਂ ਮੇਰੇ ਸੱਟ ਲੱਗੀ ਉਦੋਂ ਫਿਰ ਹਾਲਾਤ ਵੀਰ ਜੀ ਬਦਲਦੇ ਗਏ, ਜਿਸ ਤਰ੍ਹਾਂ ਦੇ ਹੁੰਦੇ ਕਿਸੇ ਤੇ ਪੁੱਠੀ ਪੈਂਦੀ ਵੀਰ ਜੀ, ਇਸ ਤਰ੍ਹਾਂ ਮੇਰੇ ਵੀ ਦਿਨ ਮਾੜੇ ਚੱਲਣੇ ਸ਼ੁਰੂ ਹੋ ਗਏ ਤੇ ਅਜੇ ਤੱਕ ਵੀਰ ਜੀ ਦਿਨ ਮਾੜੇ ਹੀ ਚੱਲੀ ਜਾਂਦੇ।
ਸਰਕਾਰ ਨੇ, ਕਿਸੇ ਨੇ ਸਾਰ ਨਹੀਂ ਲਿੱਤੀ?
ਨਹੀਂ ਵੀਰ ਜੀ, ਕਿਸੇ ਸਰਕਾਰ ਨੇ ਕੋਈ ਕਿਸੇ ਨੇ ਬਾਂਹ ਨਹੀਂ ਫੜੀ। ਕਾਰਡ ਬਣਿਆ ਵਾ, ਉਹ ਵੀ ਮੇਰੇ ਵੀਰ ਜੀ ਕਾਰਡ ਤੇ ਮੈਂ ਜਾਂਦਾ ਤੇ ਕਰ ਲੈਂਦੇ ਦਾਖਲ ਤੇ ਉਹ ਦਵਾਈ ਮੁੱਲ ਆਂਦੇ ਨੇ, ਲਿਆਓ, ਪਰਚੀ ਬਣਾ ਕੇ ਦੇ ਦਿੰਦੇ ਆ, ਜਾਓ ਦਵਾਈ ਲਿਆਓ। ਤੇ ਉਹ ਤੇ ਵੀਰ ਜੀ ਬਾਹਰੋਂ ਮੁੱਲ ਮੈਡੀਕਲ ਤੋਂ ਪੈਸਿਆਂ ਦੀ ਆਉਣੀ ਤੇ ਪੈਸੇ ਹੁੰਦੇ ਨਹੀਂ, ਫਿਰ ਘਰੇ ਆ ਜਾਈਦਾ।
ਸੋ ਉਹ ਬੇਟੀ ਦੀ ਮਾਤਾ ਜੀ ਵੀ ਮੌਜੂਦ ਨੇ। ਭੈਣ ਜੀ, ਕੀ ਕਹਿਣਾ ਚਾਹੋਗੇ? ਵੀਡੀਓ ਪਾਈ ਗਈ, ਉਸ ਤੋਂ ਬਾਅਦ ਕੁਝ ਦਾਨੀ ਸੱਜਣ ਵੀ ਪਹੁੰਚ ਰਹੇ ਨੇ। ਕੁੜੀ ਦਾ ਵਿਆਹ ਲੱਗਦਾ ਹੈ ਕਿ ਹੁਣ ਉਸ ਢੰਗ ਨਾਲ ਹੋ ਜਾਏਗਾ ਜਿਹੜਾ ਸੋਚਿਆ ਸੀ?
ਹਾਂਜੀ ਵੀਰ ਜੀ, ਬਹੁਤ ਜਿਹੜੇ ਸੁਪਨੇ ਸੀ ਮੇਰੇ ਮਨ 'ਚ, ਉਹ ਪੂਰੇ ਹੋਣ ਡਏ ਆ। ਵੀਰ ਭਰਾ ਮੇਰੇ ਸੁਪਨੇ ਪੂਰੇ ਕਰਨ ਦੇ, ਬੇਟੀ ਦੇ ਵੀ ਸੁਪਨੇ ਪੂਰੇ ਹੋਣ ਡਏ ਆ, ਪਿਤਾ ਦੇ ਵੀ ਹੋਣ ਡਏ ਆ। ਵੀ ਚਲੋ ਰਾਜੀ ਖੁਸ਼ੀ ਆਪਣੀ ਬੇਟੀ ਮੇਰੀ ਘਰੇ ਜਾਊਗੀ ਹੁਣ। ਚਲੋ ਵੀਰਾਂ ਭਰਾਵਾਂ ਦੇ ਸਿਰਾਂ ਤੇ ਮੈਂ ਐਸ਼ ਕਰਨ ਡਈ ਹਾਂ ਹੁਣ।
ਕਿਹੜੀ ਕਿਹੜੀ ਚੀਜ਼ ਆ ਗਈ ਹੈ ਤੇ ਕਿਹੜੀ ਕਿਹੜੀ ਚੀਜ਼ ਨਹੀਂ?
ਪੇਟੀ ਆ ਗਈ ਆ, ਅਲਮਾਰੀ ਆ ਗਈ ਆ, ਬੇਟੀ ਦੇ ਕੱਪੜੇ ਆ ਗਏ ਆ, ਮਠਿਆਈ ਆ ਗਈ ਆ ਕੱਲ੍ਹ ਦੀ ਸ਼ਗਨ ਦੀ ਜੀ। ਬਾਕੀ ਹੋਰ ਚੀਜ਼ਾਂ ਦੀ ਥੋੜ੍ਹੀ ਜਿਹੀ ਮੈਨੂੰ ਜ਼ਰੂਰਤ ਆ ਵੀ ਬੇਟੀ ਆਪਦੀ ਰਾਜੀ ਖੁਸ਼ੀ ਘਰੇ ਜਾ ਕੇ ਸਮਾਨ ਵਰਤੇ।
ਜਦੋਂ ਤੁਸੀਂ ਵੀ ਕਿਸੇ ਵਿਆਹ 'ਚ ਜਾਂਦੇ ਹੋਗੇ ਕਿ ਲੋਕੀ ਵੱਡੇ ਵੱਡੇ ਪੈਲਸ ਕਰਦੇ ਨੇ, ਤੁਹਾਡੇ ਦਿਮਾਗ 'ਚ ਨਹੀਂ ਹੈ ਕਿ ਸਾਡੀ ਬੇਟੀ ਦਾ ਵੀ ਇੱਦਾਂ ਵਿਆਹ ਹੁੰਦਾ, ਪੈਲਸ ਕਰਦੇ, ਉਹਨੂੰ ਹਰ ਇੱਕ ਸ਼ੈ ਦਿੰਦੇ ਤਾਂ ਜੋ ਕਿ ਉਹ ਭਵਿੱਖ ਵਿੱਚ ਕੋਈ ਉਹਨੂੰ ਗੱਲ ਨਾ ਕਰ ਸਕਦਾ, ਦਿਮਾਗ 'ਚ ਨਹੀਂ ਆਉਂਦਾ?
ਆਂਦਾ ਵੀਰ ਜੀ, ਬਹੁਤ ਸਵਾਲ ਉੱਠਦੇ ਆ ਦਿਲ 'ਚ ਵੀ ਮਾੜੇ ਚੰਗੇ, ਚਲੋ ਗਰੀਬ ਫਿਰ ਵੀ ਕੋਈ ਪੈਲਸ ਕਰ ਦਿੰਦਾ, ਮੈਂ ਤਾਂ ਉਹ ਵੀ ਨਹੀਂ ਕਰਨ ਜੋਗੀ ਹੈਗੀ ਵੀ ਮਾੜਾ ਮੋਟੀ ਪੈਲਸ 'ਚ ਧੀ ਦਾ ਵਿਆਹ ਕਰ ਸਕਾਂ ਮੈਂ। ਜਦੋਂ ਜਾਈਦਾ ਵੀ ਤਕੜੇ ਤਕੜੇ ਲੋਕਾਂ ਦੇ ਵਿਆਹ ਵੇਖੀਦੇ, ਸਾਰੇ ਵੇਖੀਦਾ, ਸ਼ੌਂਕ ਕਰਨ ਡਏ, ਆਪਣੀਆਂ ਰੀਝਾਂ ਪੂਰੀਆਂ ਕਰਨ ਡਏ ਆ, ਫੋਟੋ ਫਰੇਮ ਖੜਦੇ ਆ, ਰੀਝਾਂ ਪੂਰੀਆਂ ਬੇਟੀਆਂ ਦੀਆਂ ਹੋਣ ਡਈਆਂ, ਪਰ ਮੇਰੀ ਬੇਟੀ ਦੀ ਉਹ ਰੀਝ ਨਹੀਂ ਪੂਰੀ ਹੁੰਦੀ। ਤੇ ਹੁਣ ਉਮੀਦ ਆ ਵੀ ਮੇਰੇ ਵੀਰ ਭਰਾ ਆਉਂਦੇ ਆ ਤੇ ਆਸ ਮੁਰਾਦ ਮੇਰੀ ਪੂਰੀ ਹੋਣ ਡਈ ਆ ਵੀ ਚਲੋ ਬੇਟੀ ਦੀ ਰੀਝ ਜਿਹੜੀ ਚਲੋ ਘਰ 'ਚ ਹੋਣ ਡਈ ਆ, ਬਾਹਰ ਹੁੰਦੀ, ਘਰ 'ਚ ਹੋਣ ਡਈ ਆ ਬੇਟੀ ਦੀ ਰੀਝ ਪੂਰੀ।
ਚਲੋ ਆਸ ਉਮੀਦ ਹੈ ਵੀ ਮੇਰੇ ਵੀਰ ਭਰਾ ਆ ਗਏ ਹੁਣ, ਮੈਨੂੰ ਉਮੀਦ ਹੈ ਵੀ ਘਰੇ।
ਜਦੋਂ ਧੀ ਦਾ ਜਨਮ ਹੋਇਆ ਸੀ, ਉਦੋਂ ਸੋਚਿਆ ਸੀਗਾ ਕਿ ਰਾਣੀਆਂ ਵਾਂਗੂ ਤੋਰਾਂਗੇ? ਕਿਉਂਕਿ ਆਪਣਾ ਮਕਾਨ ਸੀਗਾ ਉਸ ਵੇਲੇ, ਸਭ ਕੁਝ ਤੁਹਾਡਾ ਆਪਣਾ ਸੀਗਾ। ਉਦੋਂ ਕੀ ਵਿਚਾਰ ਚੱਲਦੇ ਸੀ ਉਸ ਵੇਲੇ?
ਉਦੋਂ ਵਿਚਾਰ ਬਹੁਤ ਵਧੀਆ ਚੱਲਣ ਦੇ ਵੀ ਆਪਦੀ ਬੇਟੀ ਮੈਂ ਰਾਜੀ ਖੁਸ਼ੀ ਘਰੋਂ ਤੋਰੂੰਗੀ ਤੇ ਕਿਸੇ ਦੀ ਮਦਦ ਨਾ ਲਊਂਗੀ, ਆਪਦੇ ਘਰੋਂ ਮੈਂ ਜੋ ਮੇਰਾ ਸਰਦਾ ਬਣਦਾ ਧੀ ਨੂੰ ਦੇ ਕੇ ਤੋਰੂੰਗੀ ਮੈਂ। ਪਰ ਉਹ ਹੁਣ ਸੁਪਨੇ ਮੇਰੇ ਚੂਰ ਹੋਏ ਪਏ ਆ ਕਿ ਕੋਈ ਸੁਪਨਾ ਨਹੀਂ ਮੇਰਾ ਪੂਰਾ ਹੋਇਆ।
ਕੀ ਲੱਗਦਾ ਕਿ ਰਾਣੀਆਂ ਵਾਂਗੂ ਤੁਰੂਗੀ ਬੇਟੀ?
ਹਾਂਜੀ, ਉਦੋਂ ਲੱਗਦਾ ਸੀ ਮੇਰੀ ਰਾਜਾ ਰਾਣੀਆਂ ਵਾਂਗੂ ਧੀ ਮੇਰੀ ਘਰੋਂ ਤੁਰੂਗੀ, ਡੋਲੀ 'ਚ ਮੈਂ ਪਾਉਂਗੀ ਆਪਦੀ ਧੀ ਨੂੰ। ਤੇ ਪਰ ਹੁਣ ਵੀ ਉਮੀਦ ਹੈ ਆਪਦੇ ਭੈਣ ਭਰਾਵਾਂ ਤੇ ਰੱਖੀ ਆ, ਤੇ ਚਲੋ ਫੇਰ ਵੀ ਹੁਣ ਵੀ ਆਸ ਹੈ ਵੀ ਮੇਰੀ ਧੀ ਡੋਲੀ 'ਚ ਬਹਿ ਕੇ ਜਾਏਗੀ ਤੇ ਰਾਣੀਆਂ ਵਾਂਗ ਹੀ ਹੁਣ ਜਾਏਗੀ ਆਪਦੇ ਭੈਣ ਭਰਾਵਾਂ ਦੇ ਸਾਥ ਨਾਲ। ਹੁਣ ਵੀ ਆਸ ਹੈ ਵੀਰ ਜੀ ਮੈਨੂੰ ਬਹੁਤ।
ਬਿਲਕੁਲ, ਮਾਂ-ਬਾਪ ਨੂੰ ਆਸ ਜ਼ਰੂਰ ਹੈ। ਉਹ ਭੈਣ ਨਾਲ ਵੀ ਗੱਲਬਾਤ ਕਰਦੇ ਆ। ਬੇਟਾ, ਕਿਸ ਤਰ੍ਹਾਂ ਦੇ ਸੁਪਨੇ ਦੇਖਦੇ ਸੀਗੇ ਜਦੋਂ ਹਮੇਸ਼ਾ ਕੋਈ ਬੇਟੀਆਂ ਜਿਹੜੀਆਂ ਨੇ ਅਲੱਗ ਹੀ ਸੁਪਨੇ ਦੇਖਦੀਆਂ ਨੇ ਕਿ ਸਾਡਾ ਇੱਥੇ ਵਿਆਹ ਹੋਊਗਾ, ਅਸੀਂ ਆਹ ਚਾਅ ਪੂਰੇ ਕਰਨਗੇ। ਚਾਅ ਹੋਏ ਪੂਰੇ ਕਿ ਹਜੇ ਵੀ ਅਧੂਰੇ ਨੇ?
ਨਹੀਂ, ਚਾਅ ਹੋ ਗਏ ਪੂਰੇ ਵੀ, ਥੋੜੇ ਥੋੜੇ ਹੁੰਦਾ ਹੈ। ਹੁਣ ਅੱਗੇ ਹੋਣਗੇ ਹੋਰ ਥੋੜੇ।
ਹੋਣਗੇ ਹੋਰ।
ਹਾਂ, ਚਾਅ ਹੋ।
ਕੀ ਕੀ ਲੱਗਦਾ, ਕੀ ਕੀ ਹੋਣਾ ਚਾਹੀਦਾ ਸੀਗਾ ਜਦੋਂ ਸੋਚਿਆ ਹੋਊਗਾ ਕਿ ਵਿਆਹ ਦੇ ਵਿੱਚ ਮੇਰੇ ਕੋਲ ਆਹ ਚੀਜ਼ਾਂ ਹੋਣੀਆਂ ਚਾਹੀਦੀਆਂ?
ਵਿਆਹ ਦੇ ਵਿੱਚ ਇਹ ਕਿ ਮੇਰੇ ਮੰਮਾ ਪਾਪਾ ਖੁਸ਼ ਹੋਣੇ ਚਾਹੀਦੇ ਆ ਤੇ ਮੇਰਾ ਭਰਾ ਖੁਸ਼ ਹੋਣਾ ਤੇ 2 ਦਿਨ ਪਹਿਲਾਂ ਡੀਜੇ ਲੱਗਣੇ ਚਾਹੀਦੇ ਮੇਰੇ ਘਰੇ। ਇਹੀ ਕੋਈ ਰੀਸ ਸੀ ਮੇਰੀ, ਹਾਂ।
ਡੀਜੇ ਲੱਗਣੇ ਚਾਹੀਦੇ, ਖੁਸ਼ੀ।
ਹਾਂਜੀ।
ਤੇ ਪੜ੍ਹੇ ਹੋ ਤੁਸੀਂ, ਪੜ੍ਹੇ ਲਿਖੇ ਹੋ?
ਮੈਂ ਪੰਜ ਹੀ ਪੜ੍ਹੀ, ਮੇਰੇ ਘਰ ਕੇ ਪਾਪਾ ਸੱਟ ਲੱਗ ਗਈ ਸੀ। ਹਾਂਜੀ, ਤੇ ਫਿਰ ਮੈਂ ਕੰਮ ਕਰਨ ਲੱਗ ਪਈ, ਫਿਰ ਅੰਮ੍ਰਿਤਸਰ ਚਲ ਗਈ ਮੈਂ। 4 ਸਾਲ ਉੱਥੇ ਲਾਏ ਮੈਂ ਕੰਮ ਤੇ।
ਭਵਿੱਖ ਵਿੱਚ ਜੇਕਰ ਕੰਮ ਕਰਨ ਦੀ ਜ਼ਰੂਰਤ ਪਵੇ, ਕਿਉਂਕਿ ਅਕਸਰ ਹੀ ਕੁੜੀਆਂ ਨੂੰ ਕਹਿੰਦੇ ਕਿ ਉਹ ਆਪਣੇ ਪੈਰਾਂ ਤੇ ਸਟੈਂਡ ਹੋਣੀਆਂ ਚਾਹੀਦੀਆਂ ਨੇ, ਜੇ ਲੋੜ ਪਵੇ ਕਰ ਲੋਗੇ ਕੰਮ ਜੇ ਜ਼ਰੂਰਤ ਪਈ ਤਾਂ?
ਜ਼ਰੂਰਤ ਪੈ ਕਰ ਤਾਂ ਮੈਂ ਲਊਂਗੀ, ਬਟ ਮੇਰੇ ਸਹੁਰੇ ਜਦੋਂ ਮੈਂ ਚਲ ਗਈ ਤੇ ਫਿਰ ਹੋਣਾ ਹੀ ਨੀ, ਕਿਉਂਕਿ ਮੇਰੀ ਸੱਸ ਵੀ ਨਹੀਂ ਹੈਗੀ ਤੇ ਨਾ ਨਨਾਣ ਹੈਗੀ, ਤੇ ਰੋਟੀ ਪਕਾਉਣ ਵਾਲੀ ਕੋਈ ਨਾ ਹੈਗੀ ਉੱਥੇ। ਤਾਂ ਕਿ ਉਹਨਾਂ ਦਾ ਵਿਆਹ ਤਾਂ ਜਲਦੀ ਮੰਗਿਆ ਹੋਇਆ ਨਾ ਫਿਰ ਤਾਂ। ਅੱਛਾ। ਹਾਂਜੀ।
ਤੇ ਹੁਣ ਕਿੰਨੀ ਕੁ ਖੁਸ਼ੀ ਹੋ ਰਹੀ ਹੈ? ਕਿਉਂਕਿ ਕੁੜੀਆਂ ਜਿਹੜੀਆਂ ਨੇ ਉਹ ਮੈਂ ਪਹਿਲਾਂ ਜਿਵੇਂ ਪੁੱਛਿਆ ਕਿ ਉਹਨਾਂ ਨੂੰ ਹੁੰਦਾ ਮਹਿੰਦੀਆਂ ਲੱਗਣ, ਸਾਡੇ ਘਰੇ ਡੀਜੇ ਚੱਲਣ, ਅਲੱਗ-ਅਲੱਗ ਪ੍ਰੋਗਰਾਮ ਹੋਣ, ਸਹੇਲੀਆਂ ਆਉਣ, ਅਸੀਂ ਖੇਡੀਏ, ਨੱਚੀਏ, ਟੱਪੀਏ, ਕਿ ਹੁਣ ਲੱਗਦਾ ਕਿ ਉਹ ਖਾਬ ਪੂਰਾ ਹੋਏਗਾ?
ਹਾਂਜੀ, ਲੱਗਦਾ ਜੀ ਉਹ ਖਾਬ ਪੂਰਾ ਹੋਊਗਾ, ਸੱਚੀ ਹੈ, ਯਕੀਨ ਆ ਮੈਨੂੰ ਕਿ ਵੀਰ ਭਰਾਵਾਂ ਸਾਰੇ ਯਕੀਨ ਹੋਊਗਾ ਮੇਰਾ ਖਾਬ ਪੂਰਾ।
ਅਸੀਂ ਸੋਨੂ ਜੰਡਿਆਲਾ ਨਾਲ ਵੀ ਗੱਲ ਕਰਾਂਗੇ। ਪਹਿਲਾਂ ਵੀ ਇੱਕ ਇਹਨਾਂ ਵੱਲੋਂ ਕਾਰਜ ਛੇੜਿਆ ਗਿਆ ਸੀ ਧੀ ਦਾ, ਤੇ ਉਹ ਧੀ ਜਿਹੜੀ ਅੱਜ ਵੀ ਬੜੀ ਖੁਸ਼ ਸੀਗੀ ਜਦੋਂ ਅਸੀਂ ਉਹਨੂੰ ਮਿਲਦੇ ਹਾਂ ਜਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸੋਨੂ ਜੀ, ਕੀ ਕਹਿਣਾ ਚਾਹੋਗੇ, ਕਿਸ ਤਰ੍ਹਾਂ ਦੇ ਘਰ ਦੇ ਹਾਲਾਤ ਸੀਗੇ ਜਦੋਂ ਇੱਥੇ ਪਹੁੰਚੇ ਤੇ ਕਿਸ ਤਰ੍ਹਾਂ ਦੇ ਹਾਲਾਤ ਤੁਸੀਂ ਸੋਚਦੇ ਕਿ ਹੋਣੇ ਚਾਹੀਦੇ ਸੀ ਇਸ ਘਰ ਦੇ?
ਬਹੁਤ ਮਾੜੇ ਹਾਲਾਤ ਆ ਭਾਜੀ ਘਰ ਦੇ। ਕਿਰਾਏ ਤੇ ਵਿਚਾਰੇ ਰਹਿਣ ਡਏ ਆ, ਬਾਲਿਆਂ ਵਾਲੀ ਛੱਤ ਆ। ਪਰ ਪੰਚਾਇਤਾਂ ਦੀ ਜਗ੍ਹਾ ਹੁੰਦੀ ਪਿੰਡਾਂ 'ਚੋਂ ਕਿਸੇ ਨਾ ਕਿਸੇ ਨੂੰ ਕੱਟ ਕੇ ਦੇ ਦੇਣੀ ਚਾਹੀਦੀ ਆ। ਉਹ ਕਿਸ ਕੰਮ? ਠੇਕਿਆਂ ਲਈ ਲੜਾਈਆਂ ਹੁੰਦੀਆਂ, ਬੋਲੀਆਂ ਲੱਗਦੀਆਂ, ਉਹ ਯਾਰ ਜ਼ਰੂਰਤਮੰਦਾਂ ਨੂੰ ਦੇ ਦਿਓ, ਕਿਹੜੇ ਕੰਮ ਆ ਦੱਸੋ? ਸਰਕਾਰ ਦੀ ਜ਼ਮੀਨ ਆ, ਪੰਚਾਇਤ ਨੂੰ ਵੋਟਾਂ ਪਾਉਂਦੇ ਆ ਤੇ ਵਿਚਾਰੇ ਦਰ ਦਰ ਦੀਆਂ ਠੋਕਰਾਂ ਖਾਂਦੇ। ਕਿਸੇ ਦਾ ਜੀ ਨਹੀਂ ਕਰਦਾ ਭਾਜੀ ਐਂ ਕਰੇ, ਮਜਬੂਰੀਆਂ ਹੁੰਦੀਆਂ ਘਰਾਂ ਦੀਆਂ। ਪਰ ਅੱਜ ਬੜਾ ਦੁੱਖ ਲੱਗਾ ਕਿ ਸਾਡੇ ਸਮਾਜ ਦੇ ਵਿੱਚ ਐਸੇ ਲੋਕ ਵੀ ਵਿਚਾਰੇ ਹੈਗੇ ਆ ਜਿਹੜੇ ਅੱਜ ਵੀ ਧੀਆਂ ਦਾ ਵਿਆਹ ਨਹੀਂ ਕਰ ਪਾਉਂਦੇ। ਪਰ ਜਿੱਥੇ ਅੱਜ ਵੇਖੀਦਾ ਵੱਡੇ ਵੱਡੇ ਵਿਆਹ ਵੀ ਹੋਣ ਡਏ ਆ ਤੇ ਬੜੇ ਬੜੇ ਖਰਚੇ ਕਰਦੇ, ਪਰ ਗੁਰੂ ਸਾਹਿਬ ਦੀ ਮਰਿਆਦਾ ਦੇ ਅਨੁਸਾਰ ਨਹੀਂ ਹੋ।
جیہڑی ضرورت آ، جیہڑے کم SGPC نوں کرنے چاہیدے سی، اوہ نہیں کیتے اوہناں نے۔ تے اج جیہڑی دنیا منگ کردی نا شیرے پنجاب دے راج دی، اوہ سرکاراں توں تنگ آ کے ایسے کر کے کردی آ وی ایسا راج ہوندا سی شیرے پنجاب مہاراجا رنجیت سنگھ دا، جیہدے چ ہر بندہ خوش سی، ہر کسے نوں نال لے کے چلدے سی۔ پر اج تسیں دیکھ لیا حالات، پر میں جنے جوگا ہیگا، گرو صاحب جتھے وی حکم لاؤندے آ، چل جائی دا۔ دسویں پاتشاہ دے گھر نا اک مہینے بعد جھولی اڈ کے کھڑی دی، بھر کے لیائی دی، فیر خوشیاں ونڈ دئی دیاں۔ اور سب توں وڈا اہم رول جیہڑا میڈیا دا ہوندا، جیہڑا میڈیا جدوں جاندا نا، تے اوہ جا کے جدوں ایہہ چیزاں ساڈے تک پہنچاؤندا، اسیں اوتھے پہنچ جائی دا۔ اسیساں اور سکون بڑا ملدا اے۔ اور رات نوں میں سوندا نا، مینوں نیند بہت سکون جیہڑا بہت ودھیا نیند آؤندی۔ پر میرے دوست بہتا لیڈر، اوہناں نوں چنگی نیند نہیں آؤندی۔ میں کفلے رہندا، وچارے دوائیاں کھا کے سوندے آ۔ کیونکہ فکر ہوندا اوتھے کالونی کٹنی، ایتھوں پل کڈھنا، اوتھے آہ کرنا، ایتھے ہیرا پھیری کرنی، ایتھے آہ جیہڑی سکون دی زندگی آ نا، پرماتما سچے پاتشاہ ہر کسے نوں دوے، کرماں بھاگاں نال ملدی، ایہنوں ہی کہندے سورگ نرک۔
سونو ਜੀ، ਜਦੋਂ
سورگ اوہ ہوندا وا جیہڑا کسے نوں خوشی دے کے تے تسیں کسے دے چہرے تے سمائل لیاؤ، خوشیاں مل نہیں ملدیاں۔ نرک اوہ ہوندا جیہڑا ساری دیہاڑی ٹینشناں چ رہنا، رات نوں سون لگیاں وی گولیاں کھا کے تے گالاں ہی کڈھی جانیاں۔ تے سورگ اوہ سویرے اٹھ کے جیہڑا پرماتما دا شکریہ ادا کرنا وی سچے پاتشاہ توں مینوں اک دن ہور دتا، تیرا دھنواد۔ رات نوں سون لگیاں وی کہنا تیرا دھنواد۔ ایہہ سورگ آ۔ تے ساڈے جنے وی جوگے اسیں ہیگے آں، گرو گھراں چ عمارتاں بناؤنے، ماربل لاؤنے، سونا لاؤنے، بڑا کچھ اسیں کردے آں تے لنگر وی لاؤنے تے ہور 36 طرح دے ڈرامے اسیں کردے آں۔ بھراؤ، نہ کریا کرو، مدد کر دیا کرو کسے غریب دی، ایہو جیہے دی، کسے بچے نوں پڑھن والے دی پڑھائی کرا دیا کرو، کسے دی دھی دا ویاہ کر دیا کرو، کسے دی چھت پوا دیا کرو، بڑی خوشی ملدی جے۔ دنیا دا سب توں امیر بندہ ہوندا، میں وی اوہناں وچوں آں، مینوں بڑی خوشی ملدی آ۔ مطلب مینوں پراؤڈ وی ہوندا وی مہاراج سچے پاتشاہ مینوں توں اینے جوگا تے کیتا، میں جنے جوگا وی ہیگا کر کے جانا۔ بڑی مینوں سکھ دی نیند آؤندی۔ تہانوں وی خوشی ہوندی نا ایہو جیہی سٹوریاں کر کے۔ نہیں تے آپاں جدوں پولیٹیشناں مگر تسیں ویکھدے بندہ کلپ جاندا۔ پر آہ پریواراں دی جدوں لوکی جیہڑے دانی سجن باہر بیٹھے آ نا، اپنی کرت کمائی اک اک روپیہ جدوں بھیجدے آ تے اوہدے وچ وی پیار ہوندا وا۔ تے میں سارے ویراں نوں بینتی کروں کہ بھراؤ، تہاڈے رشتے دار ایتھے ہیگے نیں، کدگل پنڈ آ، تے کسے وی اپنے بھرا نوں، ویر نوں بھیج کے تے ایہدی مدد کرو دھی دھیانی دی۔ میں تے جنے جوگا ہیگا کیتی آ، تے تسیں وی سارے آپو اپنا یوگدان پاؤ۔ آپاں نوں گرو صاحب نے جیہڑے دسے رستے تے توریا نا، تے اوہ آپاں جیہڑا وا اوہ رستہ چھڈنا نہیں، اوسے رستے تے چلنا تے اپنا اہم رول ادا کرنا۔
سونو ਜੀ، اکثر ہی پیسے دی جیہڑی چیز ہے، اوہ پیسہ ہی پورا کر سکدا۔ کی لگدا کہ پریوار کول پیسہ پہنچ جاؤگا اوہناں کو؟ کیونکہ 2 دن دا سماں ہے، تہانوں لگدا کہ اوہ اپنیاں ریجھاں پوریاں کر پان گے؟
تسیں پہنچاؤنا جی، تہاڈے میڈیا نے پہنچاؤنا۔ تہاڈے میڈیا نوں میرا سلوٹ ہے، سر جھکدا بئی ساڈے کول بہت وڈی طاقت ہے، میں پراؤڈ کردا، ایہدی درورتوں کئی کر جاندے آ۔ پر میڈیا، دیش دی جیہڑی سرکار ہی میڈیا دے سر تے چلدی۔ تسیں دکھاؤندے جے، سماج سیوی وی تہاڈے ویکھ کے چلدے نیں۔ تسیں دکھ سکھ لوکاں دے ساڈے تک پہنچاؤندے تے اسیں اوتھے تک پہنچدے۔
ਤੇ ਜੋ ਅਸੀਂ ਕਰਦੇ ਤੁਸੀਂ ਲੋਕਾਂ ਤੱਕ ਪਹੁੰਚਾਉਂਦੇ ਤੇ ਲੋਕ ਦੇਖੋ ਦੇਖੀ ਤੁਹਾਡੇ ਕੋਲ ਆ ਜਾਂਦੇ ਆ। ਅੱਜ ਮੀਡੀਆ ਦੀ ਸਰਕਾਰ ਆ, ਮੈਂ ਤਾਂ ਕਹੂੰ ਮੀਡੀਆ ਜਿੰਦਾਬਾਦ, ਕਿਉਂਕਿ ਮੀਡੀਆ ਦੇ ਜ਼ਰੀਏ ਹੀ ਅਸੀਂ ਜਿਹੜਾ ਇੱਥੋਂ ਤੱਕ ਪਹੁੰਚਦੇ ਹਾਂ। ਗੁਰੂ ਰਾਮਦਾਸ ਨੇ ਤੁਹਾਨੂੰ ਵੀ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖਣਾ, ਤੁਹਾਡੇ ਬੱਚਿਆਂ ਨੂੰ ਵੀ ਤੰਦਰੁਸਤੀਆਂ ਦੇਣੀਆਂ, ਕਿਉਂਕਿ ਤੁਹਾਨੂੰ ਵੀ ਅਨੇਕਾਂ ਦੁਆਵਾਂ ਲੋਕੀ ਦਿੰਦੇ ਆ ਜਦੋਂ ਦੇਖਦੇ ਆ ਨਾ। ਤੁਸੀਂ ਕਿਤੇ ਕਿੱਡੀ ਦੂਰੋਂ ਆਏ ਜੇ, ਕਿੰਨੀ ਗਰਮੀ ਬਾਹਰ ਖਲੋਤਾ ਨਹੀਂ ਜਾਣ ਡਿਆ, ਤੇ ਤੁਸੀਂ ਆਏ ਜੇ ਤੇ ਤੁਹਾਡਾ ਕਿਹੜਾ ਸਵਾਰਥ ਇਹਦੇ 'ਚ ਕੋਈ? ਤੁਸੀਂ ਆਏ।
ਕੀ ਕੀ ਲੈ ਕੇ ਤੁਸੀਂ ਪਹੁੰਚੇ ਔਰ ਭਵਿੱਖ 'ਚ ਕਿਹੜੀ ਕਿਹੜੀ ਚੀਜ਼ਾਂ ਜਿਹੜੀਆਂ ਹੋਰ ਪੂਰੀਆਂ ਹੋ ਸਕਦੀਆਂ?
ਇੱਕ ਮੇਰੇ ਦੋਸਤ ਨੇ ਜਸਪਾਲ ਸ਼ਰਮਾ, ਉਹਨਾਂ ਨੇ ਕੱਪੜੇ ਭੇਜ, ਉਹ ਭੇਜੀ ਅਲਮਾਰੀ ਤੇ ਪੇਟੀ। ਪੱਤਰਕਾਰ ਨੇ ਮੇਰਾ ਵੀਰ, ਮੈਂ ਵੈਸੇ ਕਿਹਾ, ਮੈਂ ਕਿਹਾ ਯਾਰ ਖਬਰਕਾਰ ਹੈ, ਕਹਿੰਦਾ ਭਾਜੀ ਮੈਂ ਕਰਦਾ। ਫਿਰ ਅਸੀਂ ਹੁਣ ਆਹ ਮਠਿਆਈ ਦਾ ਸਮਾਨ ਸਾਰਾ ਮੈਂ ਲਿਆਤਾ, ਇਹਨਾਂ 25 ਦਾ ਕਿਹਾ, ਮੈਂ 100 ਬੰਦੇ ਦਾ ਲਿਆਤਾ। ਕੱਪੜੇ ਮਾਤਾ ਦੇ, ਪਿਤਾ ਦੇ, ਕੁੜੀ ਦੇ ਵਿਆਹ ਵਾਲੇ ਸਾਰੇ ਲਿਆਤੇ। ਹੋਰ ਵੀ ਜਿਸ ਚੀਜ਼ ਦੀ ਜ਼ਰੂਰਤ ਹੋਊ ਕਰ ਦੂੰ। ਮੇਰੇ ਮਿੱਤਰ ਜਿਹੜੇ ਹੋਰ ਵੀ ਇਹਨਾਂ ਦੀ ਮਦਦ ਕਰ ਰਹੇ ਆ ਜਿੰਨੇ ਜਿੰਨੇ ਜੋਗੇ ਹੈਗੇ। ਮੇਰਾ ਪਾਰਸ ਸ਼ਰਮਾ ਵੀਰ ਆ ਔਰ ਦਵਿੰਦਰ ਵੀਰ ਆ, ਮੈਂ ਉਹਨਾਂ ਨੂੰ ਵੀ, ਜਿੰਨੇ ਜੋਗੇ ਉਹ ਹੈਗੇ ਇਹਨਾਂ ਦੀ ਸੇਵਾ ਦੇ ਵਿੱਚ ਸਾਰਿਆਂ ਨੂੰ ਮੈਂ ਕਿਹਾ ਵਾ। ਹੋਰ ਮੇਰੇ ਦਾਨੀ ਸੱਜਣ ਜਿਹੜੇ ਉਹ ਆਪੇ ਪਹੁੰਚ ਜਾਣਾ ਇਹਨਾਂ ਨੂੰ, ਕਿਉਂਕਿ ਉਹਨਾਂ ਦੇ ਖਾਤੇ 'ਚ ਪਾ ਦੇਣਗੇ ਜਾਂ ਇੱਥੇ ਆ ਜਾਣਗੇ। ਮੇਰੀ ਤੇ ਇਹੀ ਹੁੰਦੀ ਵੀ ਤੁਸੀਂ ਖੁਦ ਆਪ ਹੀ ਪਹੁੰਚੋ, ਕਿਉਂਕਿ ਮੈਂ ਜਿੰਨੇ ਜੋਗਾ ਹੈਗਾ ਮੈਂ ਕਰ ਚੱਲਿਆ ਤੇ ਹਰ ਬੰਦੇ ਨੂੰ ਜਿੰਨੇ ਜੋਗਾ ਹੈਗਾ ਉਹ ਕਰ ਜਾਣਾ ਚਾਹੀਦਾ, ਆਪ ਹੀ ਕਰੋ। ਉਹ ਬਾਕੀ ਅੱਜ ਕੱਲ੍ਹ ਕਿਉਂਕਿ ਬਦਨਾਮੀ ਦਾ ਟੈਗ ਬੜੀ ਛੇਤੀ ਲਾ ਦਿੰਦੇ ਆ ਲੋਕੀ ਨਾ, 100 ਕੰਮ ਤੋਂ ਬਾਅਦ ਇੱਕ ਗਲਤੀ ਦੀ ਵੇਟ ਕਰਦੇ ਹੁੰਦੇ ਆ ਕਿ ਤੂੰ ਇੱਕ ਗਲਤੀ ਕਰ, 100 ਵੀ ਤੇਰੇ ਸਿਰ 'ਚ ਪਾਉਣੀ ਆ ਬਾਅਦ ਚੋਂ। ਇਸ ਕਰਕੇ ਭਾਈ ਮੈਂ ਤਾਂ ਜਿੰਨੇ ਜੋਗਾ ਆਪ ਹੀ ਕਰਕੇ ਜਾਣਾ ਹੁੰਦਾ। ਤੇ ਅੱਜ ਹਾਲਾਤ ਵੇਖੇ ਆ, ਇਸ ਪਰਿਵਾਰ ਨੂੰ ਲੋੜ ਆ, ਆਪਾਂ ਕਰੀਏ। ਔਰ ਸੱਚੇ ਪਾਤਸ਼ਾਹ ਨੇ ਜਿਹੜਾ ਸਾਨੂੰ ਇੱਕ ਅਸੀਂ ਅਰਦਾਸ 'ਚ ਕਹਿੰਦੇ ਨਾ, ਗੁਰੂ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਸਭ ਦੇ ਭਲੇ 'ਚ ਸਾਡਾ ਭਲਾ, ਸਭ ਦਾ ਭਲਾ ਮੰਗਣ ਵਾਲੀ ਕੌਮ ਆ। ਔਰ ਮੈਨੂੰ ਪ੍ਰਾਊਡ ਹੁੰਦਾ ਕਿਸੇ ਵੇਲੇ ਵੀ ਮੈਂ ਉਸ ਕੌਮ ਦੇ ਵਿੱਚ ਆ ਕਿ ਜਿਹੜੀ ਕੌਮ ਦੀਆਂ ਕੁਰਬਾਨੀਆਂ ਬਹੁਤ ਆ ਔਰ ਦਰਦ ਵੀ ਬੜਾ ਉਹਨਾਂ 'ਚ, ਬਹੁਤ ਦਰਦ ਆ। ਤੁਰ ਪੈਂਦੇ ਉਸੇ ਵੇਲੇ, ਕਿਤੇ ਵੀ ਤੁਰ ਪੈਂਦੇ ਅੱਖਾਂ ਬੰਦ ਕਰਕੇ। ਔਰ ਮੈਨੂੰ ਆਪਣੀ ਕੌਮ ਤੇ ਮਾਣ ਆ ਵੀ ਆਊਗੇ, ਇਹਦਾ ਇਲਾਜ ਵੀ ਕਰਾਉਣਾ ਵੀਰ ਦਾ ਆਪਾਂ, ਜਿੰਨੇ ਜੋਗੇ ਹੈਗੇ ਆ। ਇਹਨਾਂ ਦਾ ਕਾਰਡ ਬਣਿਆ, ਦੱਸਣ ਡਿਆ, ਕਹਿੰਦੇ ਸਰਕਾਰ ਦਾ ਜਿਹੜਾ ਕਾਰਡ ਬਣਿਆ 5 ਲੱਖ ਦਾ, ਤੇ ਉਹ ਕਹਿੰਦੇ ਪੈਸੇ ਦਿਓ, ਡਾਕਟਰ ਕਹਿੰਦੇ ਆ। ਦੱਸੋ, 8 ਸਾਲ ਤੋਂ ਮੰਜੇ ਤੇ ਪਿਆ ਬੰਦਾ, ਉਹ ਵੀ ਜਿਹੜਾ ਗੁਰੂ ਸਾਹਿਬ ਕਿਰਪਾ ਕਰਨਗੇ ਔਰ ਕਰਾਂਗੇ ਉਹ ਵੀ ਆਪਾਂ।
ਬਿਲਕੁਲ, ਬਿਲਕੁਲ, ਉਹਦਾ ਵੀ ਜਿਹੜਾ ਸਾਥ ਜਿਹੜਾ ਦਿੱਤਾ ਜਾਏਗਾ। ਲੇਕਿਨ ਪਰਿਵਾਰ ਦੇ ਤੇ ਘਰ ਦੇ ਹਾਲਾਤ ਜੇਕਰ ਗੱਲ ਕੀਤੀ ਜਾਵੇ ਤਾਂ ਬਦ ਤੋਂ ਬਦਤਰ ਨੇ, ਲੇਕਿਨ ਕਿਤੇ ਨਾ ਕਿਤੇ ਹੁਣ ਪਰਿਵਾਰ ਦੇ ਵਿੱਚ ਖੁਸ਼ੀ ਦੀ ਲਹਿਰ ਜ਼ਰੂਰ ਮਿਲਦੀ ਹੋਈ ਨਜ਼ਰ ਆ ਰਹੀ ਹੈ ਤੇ ਕਿਹਾ ਜਾ ਰਿਹਾ ਹੈ ਕਿ ਹੁਣ ਪਰਸੋਂ ਜਿਹੜਾ ਵਿਆਹ ਹੈ ਉਹ ਕਿਤੇ ਨਾ ਕਿਤੇ ਨੇਪਰੇ ਚੜ੍ਹਦਾ ਹੋਇਆ ਜ਼ਰੂਰ ਨਜ਼ਰ ਆਵੇਗਾ। ਲੇਕਿਨ ਅਸੀਂ ਵੀ NRIs ਨੂੰ ਜ਼ਰੂਰ ਅਪੀਲ ਕਰਾਂਗੇ ਕਿ ਇਹਨਾਂ ਦਾ ਸਾਥ ਦਿੱਤਾ ਜਾਵੇ ਤੇ ਤਾਂ ਜੋ ਕਿ ਇੱਕ ਧੀ ਜਿਹੜੀ ਆਪਣੀ ਰਾਣੀਆਂ ਵਾਂਗੂ ਬਣ ਕੇ ਆਪਣੇ ਘਰ 'ਚ ਆਉਣ ਦਾ ਸੁਪਨਾ ਵੇਖਦੀ ਹੈ, ਸੁਪਨਾ ਜਿਹੜਾ ਸਾਕਾਰ ਹੋ ਸਕੇ। ਕੈਮਰਾਮੈਨ ਵੰਸ਼ ਦੇ ਨਾਲ ਗੁਰਪ੍ਰੀਤ ਸਿੰਘ, ਅੰਮ੍ਰਿਤਸਰ ਸਾਹਿਬ।